ਸਤਿ ਸ਼੍ਰੀ ਅਕਾਲ ਜੀ। Bhatia Entertainment 7625 ਦੇ ਵਿੱਚ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਸਾਹਮਣੇ ਗੁਰੂ ਨਾਨਕ ਦੇਵ ਜੀ ਬਾਰੇ ਗੱਲ ਕਰਾਂਗੇ, ਜਿਹੜੇ ਸਿੱਖ ਧਰਮ ਦੇ ਮੋਢੀ ਸਨ ਤੇ ਪਹਿਲੇ ਗੁਰੂ ਸੀਗੇ ਸਿੱਖਾਂ ਦੇ। ਫਸਟ ਗੁਰੂ ਗੁਰੂ ਨਾਨਕ ਦੇਵ ਜੀ ਸਿੱਖਾਂ ਦੇ। ਆਹ ਦੇਖੋ, ਅੱਜ ਆਪਾਂ ਤੁਹਾਡੇ ਸਾਹਮਣੇ ਇੱਕ ਛੋਟੀ ਜਿਹੀ ਪਿਆਰੀ ਜਿਹੀ ਵੀਡੀਓ ਲੈ ਕੇ ਆਏ ਹਾਂ। ਇਹਦੇ ਵਿੱਚ ਦੇਖੋ, ਗੁਰੂ ਨਾਨਕ ਦੇਵ ਜੀ ਦੋ ਬਲਦਾਂ ਨਾਲ ਖੇਤਾਂ ਵਿੱਚ ਵਾਹੀ ਕਰਦੇ ਪਏ ਨੇ, ਹਲ ਚਲਾਉਂਦੇ ਪਏ ਨੇ, ਹਲ ਜੋਤਦੇ ਪਏ ਨੇ ਖੇਤਾਂ ਦੇ ਵਿੱਚ। ਖੁਦ ਦਸਾਂ ਨੋਹਾਂ ਦੀ ਕਿਰਤ ਕਰਦੇ ਨੇ। ਅਤੇ ਅੱਜ ਕੱਲ੍ਹ ਦੇ ਆਪਾਂ ਨੌਜਵਾਨ ਕੀ ਕਹਿੰਦੇ ਹਾਂ ਵੀ ਸਾਨੂੰ ਕੋਈ ਮਿਹਨਤ ਨਾ ਕਰਨੀ ਪਵੇ, ਸਾਨੂੰ ਹਰ ਇੱਕ ਚੀਜ਼ ਬਿਨ ਮਿਹਨਤ ਕੀਤਿਆਂ, ਬਿਨ ਮੰਗਿਆ ਸਾਨੂੰ ਹਰ ਇੱਕ ਚੀਜ਼ ਸਾਨੂੰ ਮਿਲ ਜਾਵੇ। ਅਸੀਂ ਮਿਹਨਤ ਤੋਂ ਭੱਜਦੇ ਹਾਂ, ਤਾਂ ਹੀ ਕਰਕੇ ਆਪਾਂ ਪੰਜਾਬੀ ਭਰਾ, ਸਿੱਖ ਕਮਿਊਨਿਟੀ ਕਈ ਕੰਮਾਂ ਵਿੱਚ ਬਾਕੀਆਂ ਤੋਂ ਪਿੱਛੇ ਰਹਿ ਗਈ ਹੈ। ਸਾਡੇ ਗੁਰੂ ਨਾਨਕ ਦੇਵ ਜੀ ਜਗਤ ਦੇ ਪਹਿਲੇ ਗੁਰੂ ਨੇ, ਹਿੰਦੂਆਂ ਦੇ ਵੀ ਗੁਰੂ ਨੇ, ਮੁਸਲਮਾਨਾਂ ਦੇ ਪੀਰ ਨੇ, ਸਿੱਖਾਂ ਦੇ ਗੁਰੂ ਨੇ। ਇਹ ਖੁਦ ਦਸਾਂ ਨੋਹਾਂ ਦੀ ਕਿਰਤ ਕਰਕੇ ਮਿਹਨਤ ਮਜ਼ਦੂਰੀ ਕਰਦੇ ਪਏ ਨੇ, ਖੁਦ ਜ਼ਮੀਨ ਵਿੱਚੋਂ ਅਨਾਜ ਉਗਾ ਰਹੇ ਨੇ। ਅਤੇ ਆਪਾਂ ਕਿਸ ਖੇਤ ਦੀ ਮੂਲੀ ਹਾਂ? ਆਪਾਂ ਕੀ ਸੋਚੀ ਬੈਠੇ ਹਾਂ? ਆਪਾਂ ਮਿਹਨਤ ਤੋਂ ਭੱਜਦੇ ਹਾਂ, ਮਿਹਨਤ ਕਰਦੇ ਨਹੀਂ, ਕੰਮ ਕਰਦੇ ਨਹੀਂ, ਤਾਂ ਦੋਸ਼ ਆਪਾਂ ਭਗਵਾਨ ਨੂੰ ਦਿੰਦੇ ਹਾਂ, ਘਰਦਿਆਂ ਨੂੰ ਦਿੰਦੇ ਹਾਂ ਵੀ ਤੁਸੀਂ ਸਾਡੇ ਲਈ ਕੀ ਕੀਤਾ, ਬਾਬਾ ਜੀ ਤੁਸੀਂ ਮੇਰੇ ਲਈ ਮਾੜਾ ਕੀਤਾ, ਚੰਗਾ ਕੀਤਾ, ਤੁਸੀਂ ਮੇਰੇ ਬਾਰੇ ਸੋਚਦੇ ਨਹੀਂ। ਨਾ, ਬਾਬਾ ਜੀ ਨੇ ਤੁਹਾਨੂੰ ਜੰਮਤਾ, ਵੱਡਾ ਕਰਤਾ, ਤੁਹਾਡੇ ਮਾਂ ਪਿਓ ਨੇ ਤੁਹਾਨੂੰ ਜੰਮਤਾ, ਅੱਗੇ ਤੁਹਾਡਾ ਫਰਜ਼ ਹੈ ਦਸਾਂ ਨੋਹਾਂ ਦੀ ਕਿਰਤ ਕਰਨਾ, ਖੁਦ ਖਾਣਾ ਅਤੇ ਬਾਕੀਆਂ ਨੂੰ ਵੀ ਖਵਾਉਣਾ। ਪਰ ਆਪਾਂ ਇਹ ਗੱਲ ਤੋਂ ਵਾਕਿਫ ਨਹੀਂ ਹੈਗੇ, ਭੱਜਦੇ ਹਾਂ ਆਪਾਂ ਇਹ ਗੱਲ ਤੋਂ। ਤਾਂ ਦੂਜੇ ਪਾਸੇ ਆਪਾਂ ਤੁਹਾਡੇ ਸਾਹਮਣੇ ਇੱਕ ਹੋਰ ਪਿਆਰੀ ਜਿਹੀ ਸੁੰਦਰ ਜਿਹੀ ਫੋਟੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇਹਦੇ ਵਿੱਚ ਕੀ ਆ, ਗੁਰੂ ਨਾਨਕ ਦੇਵ ਜੀ ਇੱਕ ਨਦੀ ਦੇ ਕੰਢੇ 'ਤੇ ਬੈਠੇ ਹੋਏ ਨੇ ਆਸਣ ਵਿਛਾ ਕੇ। ਇੱਕ ਸਾਈਡ 'ਤੇ ਤੁਸੀਂ ਦੇਖ ਸਕਦੇ ਹੋ ਭਾਈ ਮਰਦਾਨਾ ਜੀ, ਇੱਕ ਸਾਈਡ 'ਤੇ ਭਾਈ ਬਾਲਾ ਜੀ। ਭਾਈ ਬਾਲਾ ਜੀ ਗੁਰੂ ਸਾਹਿਬ ਦੇ ਉੱਤੇ ਚੋਰ ਸਾਹਿਬ ਦੀ ਸੇਵਾ ਕਰਦੇ ਹੋਏ, ਦੂਜੇ ਪਾਸੇ ਭਾਈ ਮਰਦਾਨਾ ਜੀ ਰੱਬੀ ਰਬਾਬ ਵਜਾਉਂਦੇ ਹੋਏ ਦੇਖ ਸਕਦੇ ਹੋ ਤੁਸੀਂ।
ਤੇ ਇੱਕ ਹੋਰ ਵਧੀਆ ਜਿਹਾ ਪਿਆਰਾ ਦ੍ਰਿਸ਼ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਇਹਦੇ ਵਿੱਚ ਗੁਰੂ ਨਾਨਕ ਦੇਵ ਜੀ ਦੀ ਪੇਂਟਿੰਗ, ਕਿਸੇ ਆਪਣੇ ਮੁਸਲਿਮ ਵੀਰ ਨੇ ਗੁਰੂ ਨਾਨਕ ਦੇਵ ਜੀ ਦੀ ਪੇਂਟਿੰਗ ਬਣਾਈ। ਪੁਰਾਤਨ ਸਮੇਂ ਦੀ ਪੇਂਟਿੰਗ ਹੈ ਇਹ, ਪੁਰਾਤਨ ਵੇਲੇ ਦੀ ਪੇਂਟਿੰਗ ਹੈ। ਇਹ ਪੇਂਟਿੰਗ ਉਸ ਵੇਲੇ ਦੀ ਹੈ ਜਦੋਂ ਗੁਰੂ ਨਾਨਕ ਦੇਵ ਜੀ ਮੱਕਾ ਮਦੀਨਾ ਗਏ ਸਨ। ਉੱਥੇ ਆਸਣ 'ਤੇ ਬੈਠੇ ਨੇ, ਉੱਥੇ ਆਸਣ 'ਤੇ ਬੈਠੇ ਨੇ ਕਿਸੇ ਆਪਣੇ ਮੁਸਲਿਮ ਵੀਰ ਨੇ ਗੁਰੂ ਨਾਨਕ ਦੇਵ ਜੀ ਦੇਖੋ ਕਿੰਨੀ ਪਿਆਰੀ ਸੁੰਦਰ ਫੋਟੋ ਬਣਾਈ ਹੈ। ਹੋਰ ਇੱਕ ਤੁਸੀਂ ਹੋਰ ਦੇਖ ਸਕਦੇ ਹੋ, ਇੱਕ ਪਾਸੇ ਗੁਰੂ ਨਾਨਕ ਦੇਵ ਜੀ ਬੈਠੇ ਹੋਏ ਨੇ, ਇੱਕ ਪਾਸੇ ਬਾਬਾ ਲక్ష్ਮੀ ਚੰਦ ਜੀ, ਇੱਕ ਪਾਸੇ ਬਾਬਾ ਸ਼੍ਰੀ ਚੰਦ ਜੀ ਬੈਠੇ ਹੋਏ ਨੇ, ਨਾਲ ਮਾਤਾ ਜੀ ਮਾਤਾ ਸੁਲੱਖਣੀ ਦੇਵੀ ਜੀ ਬੈਠੇ ਹੋਏ ਨੇ। ਪੂਰਾ ਪਰਿਵਾਰ ਬੈਠਾ ਹੈ ਗੁਰੂ ਨਾਨਕ ਦੇਵ ਜੀ ਦਾ। ਦੇਖੋ ਕਿੰਨੀ ਪਿਆਰੀ ਤੇ ਕਿੰਨੀ ਸੁੰਦਰ ਫੋਟੋ ਹੈ। ਇਹਦੇ ਵਿੱਚ ਗੁਰੂ ਨਾਨਕ ਦੇਵ ਜੀ ਪੂਰੇ ਪਰਿਵਾਰ ਨੂੰ ਉਪਦੇਸ਼ ਦਿੰਦੇ ਪਏ ਨੇ ਤੇ ਮਾਤਾ ਸੁਲੱਖਣੀ ਦੇਵੀ ਜੀ ਕਿੰਨੇ ਪਿਆਰ ਨਾਲ, ਕਿੰਨੇ ਗੌਰ ਨਾਲ ਪ੍ਰਵਚਨ ਸੁਣਦੇ ਪਏ ਨੇ ਗੁਰੂ ਨਾਨਕ ਦੇਵ ਜੀ ਦਾ। ਦੂਜੇ ਪਾਸੇ ਬਾਬਾ ਲక్ష్ਮੀ ਦਾਸ ਜੀ ਹੱਥ ਜੋੜ ਕੇ ਬੈਠੇ ਨੇ, ਗੁਰੂ ਨਾਨਕ ਦੇਵ ਉਪਦੇਸ਼ ਜਪਦੇ ਪਏ ਨੇ, ਸੁਣਦੇ ਪਏ ਨੇ। ਤੇ ਨਾਲ ਹੀ ਬਾਬਾ ਸ਼੍ਰੀ ਚੰਦ ਜੀ ਹੱਥ 'ਚ ਮਾਲਾ ਫੜ ਕੇ ਚੌਂਕੜਾ ਮਾਰ ਕੇ ਉਹ ਵੀ ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਸੁਣਦੇ ਪਏ ਨੇ। ਦੇਖੋ ਕਿੰਨੀ ਪਿਆਰੀ, ਕਿੰਨੀ ਖੂਬਸੂਰਤ ਇਹ ਵੀਡੀਓ ਹੈ। ਇਹ ਵੀਡੀਓ ਜੇਕਰ ਆਪ ਜੀ ਨੂੰ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ। ਸ਼ੇਅਰ ਦੀ ਚੈਨ ਰੁਕਣ ਨਾ ਦਿਓ ਇਸ ਵੀਡੀਓ ਦੀ, ਕਿਉਂਕਿ ਇਹ ਇਕੱਲੀ ਵੀਡੀਓ ਨਹੀਂ ਹੈ, ਇਹ ਗੁਰੂ ਨਾਨਕ ਸਾਹਿਬ ਜੀ ਦਾ ਇਤਿਹਾਸ ਹੈ। ਸਿਰਫ ਔਰ ਸਿਰਫ 4-5 ਮਿੰਟ ਦੀ ਵੀਡੀਓ ਦੇ ਵਿੱਚ ਪੂਰੇ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਹੈ, ਪੂਰਾ ਪਰਿਵਾਰ ਬੈਠਾ ਹੋਇਆ ਹੈ। ਕਿੰਨਾ ਕੁਛ ਗੁਰੂ ਨਾਨਕ ਦੇਵ ਜੀ ਨੇ ਆਪਾਂ ਨੂੰ ਇਸ ਫੋਟੋ ਦੇ ਰਾਹੀਂ, ਇਸ ਵੀਡੀਓ ਦੇ ਰਾਹੀਂ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਇਸ ਵੀਡੀਓ ਨੂੰ ਦੱਬ ਕੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹਰ ਇੱਕ ਵੀਰ ਭਰਾ ਗੁਰੂ ਨਾਨਕ ਦੇਵ ਜੀ ਦੇ ਪੁਰਾਤਨ ਵੇਲੇ ਦੇ ਦਰਸ਼ਨ ਕਰ ਸਕੇ। ਪੂਰੇ।